ਸਿਆਣਿਆਂ ਬਜ਼ੁਰਗਾਂ ਦੁਆਰਾ ਦੱਸੀਆਂ ਗੱਲਾਂ ਮਹੱਤਵਪੂਰਨ ਗੱਲਾਂ ਜੋ ਤੁਹਾਡੀ ਜ਼ਿੰਦਗੀ ਵਿੱਚ ਕੰਮ ਆਉਣਗੀਆਂ। ਨੰਬਰ ਇੱਕ, ਕਾਲਾ ਨਮਕ ਖਾਣ ਦੇ ਨਾਲ ਸਰੀਰ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਦੋ, ਗਰਭਵਤੀ ਔਰਤਾਂ ਨੂੰ ਕੱਚੀਆਂ ਸਬਜ਼ੀਆਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਘੱਟ ਪਾਣੀ ਪੀਣ ਦੇ ਨਾਲ ਪਿਸ਼ਾਬ ਦੇ ਨਾਲ ਸੰਬੰਧਿਤ ਬਿਮਾਰੀਆਂ ਤੁਹਾਨੂੰ ਹੋ ਸਕਦੀਆਂ ਨੇ। ਨੰਬਰ ਚਾਰ, ਨਿੰਬੂ ਦਾ ਛਿਲਕਾ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਨੰਬਰ ਪੰਜ, ਅੰਗੂਰਾਂ ਦੇ ਨਾਲ ਵਾਲਾਂ ਦੇ ਝੜਨਾ ਘੱਟ ਜਾਂਦਾ ਹੈ। ਨੰਬਰ ਛੇ, ਆਲੂ ਬੁਖਾਰਾ ਸ਼ੂਗਰ ਦੇ ਮਰੀਜ਼ਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਸੱਤ, ਅਨਾਨਾਸ ਖਾਣ ਦੇ ਨਾਲ ਜੋੜਾਂ ਦੇ ਦਰਦ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ ਅੱਠ, ਭੁੰਨਿਆ ਹੋਇਆ ਪਿਆਜ਼ ਖਾਣ ਦੇ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਨੇ। ਨੰਬਰ ਨੌ, ਜ਼ਿਆਦਾ ਮਾਤਰਾ ਦੇ ਵਿੱਚ ਆਲੂ ਚਿਪਸ ਖਾਣ ਦੇ ਨਾਲ ਦੰਦਾਂ ਦੇ ਵਿੱਚ ਸੜਨ ਆਉਣ ਲੱਗ ਜਾਂਦੀ ਹੈ। ਨੰਬਰ ਦਸ, ਪਪੀਤਾ ਤੁਹਾਡੀ ਚਮੜੀ ਜਿਹੜੀ ਨੈਚੁਰਲ ਮੋਇਸਚਰਾਈਜ਼ ਵਾਂਗੂ ਕੰਮ ਕਰਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਡੀ ਹਾਈਟ ਰੁਕੀ ਹੋਈ ਹੈ ਅਤੇ ਤੁਸੀਂ ਉਸ ਨੂੰ ਵਧਾਉਣਾ ਚਾਹੁੰਦੇ ਹੋ, ਤੁਸੀਂ ਗੁੜ ਅਤੇ ਪਿਆਜ਼ ਨੂੰ ਇਕੱਠੇ ਖਾਓ। ਇਹ ਚੀਜ਼ ਤੁਹਾਡੀ ਹਾਈਟ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ। ਨੰਬਰ ਬਾਰਾਂ, ਰਾਜਮਾਂਹ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਪਾਇਆ ਜਾਂਦਾ ਹੈ। ਜਿਹੜੇ ਲੋਕ ਮੀਟ, ਮੱਛੀ, ਮਾਸ ਨਹੀਂ ਖਾਂਦੇ, ਉਹਨਾਂ ਦੇ ਲਈ ਰਾਜਮਾਂਹ ਇੱਕ ਪਰਫੈਕਟ ਚੀਜ਼ ਹੈ ਪ੍ਰੋਟੀਨ ਹਾਸਲ ਕਰਨ ਦੀ। ਨੰਬਰ ਤੇਰ੍ਹਾਂ, ਜੇਕਰ ਤੁਸੀਂ ਆਂਡਾ ਨਹੀਂ ਖਾਂਦੇ, ਦੁੱਧ ਨਹੀਂ ਪੀਂਦੇ, ਤਾਂ ਤੁਸੀਂ ਮੂੰਗਫਲੀ ਖਾਣੀ ਸ਼ੁਰੂ ਕਰ ਦਿਓ। ਤੁਹਾਨੂੰ ਸਾਰੇ ਉਹ ਪੌਸ਼ਟਿਕ ਤੱਤ ਮੂੰਗਫਲੀ ਦੇ ਵਿੱਚੋਂ ਹੀ ਮਿਲ ਜਾਣਗੇ। ਨੰਬਰ ਚੌਦਾਂ, ਚੌਲਾਂ ਨੂੰ ਖਾਣ ਦਾ ਸਹੀ ਸਮਾਂ ਹੈ ਦਿਨ ਦਾ ਸਮਾਂ। ਦਿਨ ਦੇ ਸਮੇਂ ਤੁਸੀਂ ਚੌਲਾਂ ਨੂੰ ਖਾ ਸਕਦੇ ਹੋ, ਪਰ ਜੇਕਰ ਤੁਸੀਂ ਇਸ ਨੂੰ ਰਾਤ ਨੂੰ ਖਾਓਗੇ ਤਾਂ ਇਸ ਦੇ ਨਾਲ ਵਜ਼ਨ ਬਹੁਤ ਜਲਦੀ ਵਧੇਗਾ। ਨੰਬਰ ਪੰਦਰਾਂ, ਉਬਲੇ ਹੋਏ ਆਂਡੇ ਤੁਹਾਡੇ ਮੂੰਹ ਦੇ ਉੱਪਰ ਜਿਹੜੇ ਡਾਰਕ ਸਰਕਲ ਬਣੇ ਹੁੰਦੇ ਨੇ, ਉਹਨਾਂ ਨੂੰ ਘੱਟ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਨੰਬਰ ਸੋਲਾਂ, ਕੱਚੀ ਹਰੀ ਮਿਰਚ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜਿਹੜਾ ਚਿਹਰੇ ਦੇ ਉੱਪਰ ਦਾਗ ਅਤੇ ਧੱਬੇ ਦੋਨਾਂ ਨੂੰ ਖਤਮ ਕਰਦਾ ਹੈ। ਨੰਬਰ ਸਤਾਰਾਂ, ਤਾਜ਼ਾ ਪਨੀਰ ਜੇਕਰ ਤੁਸੀਂ ਸਵੇਰੇ ਖਾਲੀ ਪੇਟ ਖਾਓਗੇ ਤਾਂ ਇਸ ਦੇ ਨਾਲ ਵਜ਼ਨ ਕੰਟਰੋਲ ਦੇ ਵਿੱਚ ਰਹਿੰਦਾ ਹੈ।
ਨੰਬਰ ਅਠਾਰਾਂ, ਗਰਮੀਆਂ ਦੇ ਵਿੱਚ ਤੁਸੀਂ ਦੁੱਧ ਦੇ ਵਿੱਚ ਖਸਖਸ ਕੇ ਪਾ ਕੇ ਪੀਓ, ਇਹ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਠੰਡਕ ਦੇਵੇਗੀ। ਨੰਬਰ ਉੱਨੀ, ਜ਼ਿਆਦਾ ਨਮਕ ਖਾਣ ਦੇ ਨਾਲ ਤੁਹਾਡੇ ਦਿਮਾਗ ਦੇ ਉੱਪਰ ਬੁਰਾ ਅਸਰ ਪੈ ਸਕਦਾ ਹੈ। ਨੰਬਰ ਵੀਹ, ਬਲੱਡ ਸ਼ੂਗਰ ਦੇ ਮਰੀਜ਼ਾਂ ਨੂੰ ਗੁੜ ਤੋਂ ਬਚਣਾ ਚਾਹੀਦਾ ਹੈ। ਨੰਬਰ ਇੱਕੀ, ਕੜ੍ਹੀ ਪੱਤਾ ਜੇਕਰ ਤੁਸੀਂ ਹਰ ਰੋਜ਼ ਸਵੇਰੇ ਖਾਂਦੇ ਹੋ ਤਾਂ ਇਸ ਦੇ ਨਾਲ ਤੁਹਾਡੀ ਕਿਡਨੀ ਦੀ ਜਿਹੜੀ ਸਿਹਤ ਹੈ ਉਸ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੁੰਦਾ ਹੈ। ਨੰਬਰ ਬਾਈ, ਡਰਾਈ ਫਰੂਟ ਹਰ ਰੋਜ਼ ਖਾਣ ਦੇ ਨਾਲ ਤੁਹਾਡਾ ਸਰੀਰ ਲੋਹੇ ਵਰਗਾ ਮਜ਼ਬੂਤ ਹੋ ਜਾਵੇਗਾ। ਕਿਸ਼ਮਿਸ਼ ਇੱਕ ਡੇਲੀ ਖਾਂਦੇ ਹੋ ਤਾਂ ਇਸ ਤਰ੍ਹਾਂ ਤੁਹਾਡੀ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਤੇਈ, ਅਮਰੂਦ ਖਾਣਾ ਚਾਰ ਸੇਬ ਖਾਣ ਦੇ ਬਰਾਬਰ ਹੁੰਦਾ ਹੈ। ਨੰਬਰ ਚੌਵੀ, ਪਪੀਤੇ ਦੇ ਦੋ ਬੀਜ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਅੰਦਰ ਜਿੰਨੇ ਵੀ ਕੀੜੇ ਨੇ ਉਹ ਸਾਰੇ ਮਰ ਜਾਂਦੇ ਨੇ ਅਤੇ ਤੁਹਾਡੇ ਸਰੀਰ ਦੇ ਅੰਦਰ ਜਿਹੜੀ ਸੋਜ ਹੈ ਉਹ ਵੀ ਘੱਟ ਹੋ ਜਾਂਦੀ ਹੈ। ਨੰਬਰ ਪੱਚੀ, ਲੌਂਗਾਂ ਦੇ ਤੇਲ ਦੇ ਨਾਲ ਦੰਦਾਂ ਦਾ ਦਰਦ ਠੀਕ ਹੁੰਦਾ ਹੈ। ਸੱਤਾਂ ਦਿਨ ਤੱਕ ਲਗਾਤਾਰ ਖੀਰਾ ਖਾਣ ਦੇ ਨਾਲ ਅੱਖਾਂ ਦੇ ਥੱਲੇ ਜਿਹੜੀ ਸੋਜ ਹੁੰਦੀ ਹੈ ਉਹ ਘੱਟ ਜਾਂਦੀ ਹੈ। ਇੱਕ ਅਮਰੂਦ ਖਾਣ ਦੇ ਨਾਲ ਚਾਰ ਸੇਬ ਖਾਣ ਦੇ ਬਰਾਬਰ ਹੁੰਦਾ ਹੈ। ਨੰਬਰ ਛੱਬੀ, ਆਂਡੇ ਦੇ ਵਿੱਚ ਸਾਰੇ ਜ਼ਰੂਰੀ ਪ੍ਰੋਟੀਨ ਅਤੇ ਵਿਟਾਮਿਨ ਹੁੰਦੇ ਨੇ। ਵਿਟਾਮਿਨ ਸੀ ਤੋਂ ਬਿਨਾਂ ਆਂਡੇ ਦੇ ਵਿੱਚ ਸਾਰੇ ਤਰ੍ਹਾਂ ਦੇ ਵਿਟਾਮਿਨ ਹੁੰਦੇ ਨੇ। ਨੰਬਰ ਸਤਾਈ, ਪਾਲਕ ਦੇ ਅੰਦਰ ਜਿਹੜਾ ਆਇਰਨ ਹੁੰਦਾ ਹੈ ਇਹ ਸਾਡੇ ਸਰੀਰ ਦੇ ਅੰਦਰ ਹੀਮੋਗਲੋਬਿਨ ਨੂੰ ਬਣਾਉਣ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਅਠਾਈ, ਹਰ ਰੋਜ਼ ਅਖਰੋਟ ਖਾਣ ਦੇ ਨਾਲ ਬ੍ਰੈਸਟ ਕੈਂਸਰ ਦਾ ਖਤਰਾ ਘੱਟ ਜਾਂਦਾ ਹੈ। ਨੰਬਰ ਉਨੱਤੀ, ਗਰੀਨ ਟੀ ਵਜ਼ਨ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਮੰਨੀ ਜਾਂਦੀ ਹੈ। ਨੰਬਰ ਤੀਹ, ਨਿੰਬੂ ਨੂੰ ਦੁਨੀਆ 'ਤੇ ਸਭ ਤੋਂ ਹੈਲਦੀ ਫੂਡ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਨੰਬਰ ਇਕੱਤੀ, ਦਹੀਂ ਦੇ ਵਿੱਚ ਪ੍ਰੋਬਾਇਓਟਿਕਸ ਹੁੰਦੇ ਨੇ ਜਿਹੜੇ ਕਿ ਪਾਚਨ ਕਿਰਿਆ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਨੰਬਰ ਬੱਤੀ, ਮੱਕੀ ਦੀ ਰੋਟੀ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ। ਨੰਬਰ ਤੇਤੀ, ਅੰਜੀਰ ਸਾਡੀ ਬਾਡੀ ਦੇ ਵਿੱਚੋਂ ਟੌਕਸਿਨ ਪਦਾਰਥਾਂ ਨੂੰ ਬਾਹਰ ਕੱਢ ਦਿੰਦੀ ਹੈ।
ਨੰਬਰ ਚੌਂਤੀ, ਛੋਟੀ ਇਲਾਇਚੀ ਖਾਣ ਦੇ ਨਾਲ ਗਲੇ ਦੇ ਵਿੱਚ ਜਿਹੜੀ ਖਾਰਿਸ਼ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਨੰਬਰ ਪੈਂਤੀ, ਔਲਾ ਜਾਂ ਕਿ ਆਮਲਾ ਖਾਣ ਦੇ ਨਾਲ ਵਿਟਾਮਿਨ ਸੀ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ ਛੱਤੀ, ਕੋਸ਼ਿਸ਼ ਕਰੋ ਕਿ ਪਲਾਸਟਿਕ ਦੇ ਬਣੇ ਹੋਏ ਗਲਾਸ ਅਤੇ ਬੋਤਲ ਦੇ ਵਿੱਚ ਪਾਣੀ ਨਾ ਪੀਓ। ਨੰਬਰ ਸੈਂਤੀ, ਪਿਆਜ਼ ਅਤੇ ਲਸਣ ਦੇ ਵਿੱਚ ਜਿਹੜੀ ਸਮੈਲ ਹੁੰਦੀ ਹੈ, ਉਹ ਪੋਟਾਸ਼ੀਅਮ ਦੇ ਕਾਰਨ ਹੁੰਦੀ ਹੈ। ਨੰਬਰ ਅਠੱਤੀ, ਇੱਕ ਔਲੇ ਨੂੰ ਦੁੱਧ ਦੇ ਨਾਲ ਹਰ ਰੋਜ਼ ਖਾਣ ਦੇ ਨਾਲ ਖੂਨ ਦੀ ਕਮੀ ਦਾ ਰੋਗ ਦੂਰ ਹੋ ਜਾਂਦਾ ਹੈ। ਨੰਬਰ ਉਨਤਾਲੀ, ਚੌਲਾਂ ਨੂੰ ਬਹੁਤ ਜ਼ਿਆਦਾ ਧੋਣ ਦੇ ਨਾਲ ਵਿਟਾਮਿਨ ਬੀ ਵਨ ਇਹਨਾਂ ਦੇ ਵਿੱਚੋਂ ਖਤਮ ਹੋ ਜਾਂਦਾ ਹੈ। ਨੰਬਰ ਚਾਲੀ, ਜ਼ਿਆਦਾ ਸਟਰੋਂਗ ਚਾਹ ਪੀਣ ਦੇ ਨਾਲ ਪੇਟ ਦੇ ਵਿੱਚ ਅਲਸਰ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ ਇਕਤਾਲੀ, ਸਭ ਤੋਂ ਜ਼ਿਆਦਾ ਵਿਟਾਮਿਨ ਪਪੀਤੇ ਅਤੇ ਗਾਜਰ ਦੇ ਵਿੱਚ ਪਾਏ ਜਾਂਦੇ ਨੇ। ਨੰਬਰ ਬਿਆਲੀ, ਕੀਵੀ ਜੂਸ ਪੀਣ ਦੇ ਨਾਲ ਸਕਿਨ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਵਿੱਚ ਮਦਦ ਮਿਲਦੀ ਹੈ। ਨੰਬਰ ਤਰਤਾਲੀ, ਅਨਾਨਾਸ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਚੁਤਾਲੀ, ਪਨੀਰ ਦੇ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਬੀ ਸਾਡੀ ਮੈਮਰੀ ਨੂੰ ਤੇਜ਼ ਕਰਦਾ ਹੈ। ਨੰਬਰ ਪੰਤਾਲੀ, ਜੇ ਹੋ ਸਕੇ ਤਾਂ ਦੁੱਧ ਨੂੰ ਖੜ੍ਹੇ ਹੋ ਕੇ ਹੀ ਪੀਣਾ ਚਾਹੀਦਾ ਹੈ। ਨੰਬਰ ਛਿਆਲੀ, ਕਰੇਲੇ ਦਾ ਜੂਸ ਪੀਣ ਦੇ ਨਾਲ ਸਾਡਾ ਖੂਨ ਸਾਫ਼ ਹੁੰਦਾ ਹੈ। ਨੰਬਰ ਸੰਤਾਲੀ, ਫਟੇ ਹੋਏ ਬੁੱਲ੍ਹਾਂ ਨੂੰ ਮੁਲਾਇਮ ਬਣਾਉਣ ਦੇ ਲਈ ਸਰ੍ਹੋਂ ਦਾ ਤੇਲ ਧੁੰਨੀ ਦੇ ਵਿੱਚ ਲਗਾਓ। ਨੰਬਰ ਅਠਤਾਲੀ, ਅਨਾਰ ਨੂੰ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਨੰਬਰ ਉਣੰਜਾ, ਦੁੱਧ ਦੇ ਵਿੱਚ ਛੁਹਾਰਿਆਂ ਨੂੰ ਉਬਾਲ ਕੇ ਖਾਣ ਦੇ ਨਾਲ ਪਤਲਾ ਇਨਸਾਨ ਵੀ ਮੋਟਾ ਹੋਣ ਲੱਗ ਜਾਂਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।